ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ 1 ਕੁਇੰਟਲ ਭੁੱਕੀ ਚੂਰਾ ਪੋਸਤ ਸਮੇਤ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇੱਕ ਟਰੱਕ ਘੋੜਾ ਵੀ ਕਾਬੂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇੱਕ ਘੋੜਾ ਟਰੱਕ, ਜਿਸ ਦੇ ਵਿੱਚੋਂ 1 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਗਿਆ, ਤਾਂ ਵੱਡੀ ਸਫਲਤਾ ਹਾਸਲ ਹੋਈ ਹੈ। ਟਰੱਕ ਦੇ ਵਿੱਚੋਂ ਪੰਜ ਗੱਟੇ ਪਲਾਸਟਿਕ ਭੁੱਕੀ ਡੋਡੇ ਪੋਸਤ, ਜਿਨ੍ਹਾਂ ਦਾ ਕੁੱਲ ਵਜ਼ਨ 100 ਕਿਲੋ ਸੀ, ਬਰਾਮਦ ਕਰਵਾਏ ਗਏ ਨੇ। ਤਾਂ ਟਰੱਕ ਸਵਾਰ ਦੋਨੋਂ ਵਿਅਕਤੀਆਂ ਦੀ ਪਛਾਣ ਜੋ ਕਿ ਰਣਜੀਤ ਸਿੰਘ ਤੇ ਸਰਾਜ ਖਾਨ ਵਜੋਂ ਹੋਈ ਹੈ। ਦੋਵਾਂ ਤੇ ਮੁਕੱਦਮਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ।
ਦੂਜਾ ਕੇਸ ਹੈਗਾ ਜੀ ਸਾਡਾ, ਕੱਲ ਸੰਗਤ ਥਾਣੇ 'ਚ ਇੱਕ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ। ਉਹਦੇ 'ਚ ਇਹਨਾਂ ਦੀ ਲੋਕਲ ਪੁਲਿਸ ਦੀ ਹੀ ਟੀਮ ਆਪਣੀ ਦੌਰਾਨੇ ਗਸ਼ਤ ਡੱਬਵਾਲੀ ਮੇਨ ਰੋਡ ਤੇ ਉਹਨਾਂ ਨੂੰ ਇੱਕ ਟਰੱਕ ਮਿਲਿਆ ਸੀਗਾ, ਚੈਕਿੰਗ ਟੀਮ ਨੂੰ, PB 03 AJ 8097, 8097, ਤੇ ਉਹ ਪੁਲਿਸ ਦੀ ਪ੍ਰੈਜ਼ੈਂਸ ਦੇਖ ਕੇ ਥੋੜਾ ਮੂਵ ਕਰਨ ਲੱਗਾ ਤੇ ਇਹਨਾਂ ਨੇ ਮੌਕੇ ਤੇ ਇੰਟਰਸੈਪਟ ਕੀਤਾ ਤੇ ਉਹਦੇ 'ਚ ਦੋ ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦਾ ਇੱਕ ਦਾ ਨਾਂ ਹੈ ਰਣਜੀਤ ਸਿੰਘ ਉਰਫ ਨਿੱਕਾ, ਵਾਸੀ ਧਨੌਲਾ, ਜ਼ਿਲ੍ਹਾ ਬਰਨਾਲਾ, ਔਰ ਦੂਜੇ ਦਾ ਨਾਂ ਹੈ ਸਰਾਜ ਖਾਨ, ਇਹ ਵੀ ਧਨੌਲੇ ਕਾਲੇਕੇ, ਜ਼ਿਲ੍ਹਾ ਬਰਨਾਲੇ ਦਾ ਰਹਿਣ ਵਾਲਾ ਹੈ। ਤੇ ਜਦੋਂ ਇਸ ਟਰੱਕ ਦੀ ਸਰਚ ਕੀਤੀ ਗਈ ਤੇ ਉਹਦੇ 'ਚ ਪੰਜ ਗੱਟੇ ਪਲਾਸਟਿਕ ਦੇ ਭੁੱਕੀ, ਪੋਪੀ ਹਸਕ ਮਿਲੀ, ਜਿਹਦਾ ਟੋਟਲ weight 1 quintal, ਮਤਲਬ 100 ਕਿਲੋ ਸੀਗਾ। ਔਰ ਉਸ ਬਿਹਾਫ ਤੇ ਅਸੀਂ FIR number 97 under NDPS Act ਦਰਜ ਕੀਤਾ ਤੇ ਮੌਕੇ ਤੇ ਡੀਐਸਪੀ ਐਨਡੀਪੀਐਸ ਹਰਵਿੰਦਰ ਸਰਾਂ ਨੂੰ ਭੇਜਿਆ ਗਿਆ ਸੀ to complete the entire procedure. ਔਰ ਹੁਣ ਤੱਕ ਦੀ ਤਫਤੀਸ਼ 'ਚ ਜੀ ਇਹ ਪਤਾ ਲੱਗਿਆ ਕਿ ਇਹਨਾਂ ਦਾ ਪੁਰਾਣਾ ਤਾਂ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ, ਬਟ ਕਿਉਂਕਿ ਇੰਨੀ ਜ਼ਿਆਦਾ ਕੁਆਂਟੀਟੀ ਲੈ ਕੇ ਆਏ ਸੀ ਤਾਂ ਅਸੀਂ ਇਹਦੀ ਬੈਕਵਰਡ ਲਿੰਕੇਜ 'ਚ ਜਾਵਾਂਗੇ ਕਿ ਇਹ ਜੀ ਮੈਂ ਡਿਟੇਲ ਨਹੀਂ ਹਲੇ ਕਮਿਟ ਕਰ ਸਕਦੀ, ਪਰ ਇਹ ਐਗਜ਼ੈਕਟ ਜਿੰਨਾ weight ਸੀਗਾ ਮਤਲਬ ਪੋਪੀ ਹਸਕ ਦਾ, ਉਹ ਇਹਨਾਂ 'ਚ ਹੀ ਸੀਗੇ। ਬਾਕੀ ਤਾਂ ਸਰਚ ਕਰਕੇ ਹੀ ਸਾਨੂੰ ਮਿਲਦਾ ਹੈ, ਮਤਲਬ ਈਵਨ ਇਸ ਤਰ੍ਹਾਂ ਦੀ ਰਿਕਵਰੀ ਪੂਰਾ ਟਰੱਕ ਸਰਚ ਕਰਕੇ ਨਿਕਲਦੀ ਹੈ। ਸੋ
ਭਾਵੇਂ ਜੀ ਕਿਸੇ ਚੀਜ਼ ਨੂੰ ਲੁਕੋ ਕੇ ਲੈ ਕੇ ਆਏ ਸੀ ਜਾਂ ਇਕੱਲੇ ਗੱਟੇ ਹੀ ਬਰਾਮਦ ਹੋਏ ਨੇ?
ਉਹ ਮੈਂ ਡਿਟੇਲ ਹਲੇ ਨਹੀਂ ਦੱਸ ਸਕਦੀ, ਆਮ not sure. ਇਹ ਤੁਹਾਨੂੰ ਦੱਸ ਦਾਂਗੇ ਜੀ, I am not sure.